ਸਥਾਨਕ ਸ਼ਹਿਰ ਅੰਦਰ ਕੰਬਲੀ ਚੋਰ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਮੁਤਾਬਕ ਪਿਛਲੇ 15 ਅਗਸਤ ਤੋਂ ਲਗਾਤਾਰ ਵਾਪਰ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਸਥਾਨਕ ਸਿਟੀ ਪੁਲਿਸ ਦੇ ਐਸਐਚਓ ਭਗਵੰਤ ਸਿੰਘ ਦੀ ਟੀਮ ਵੱਲੋਂ ਤਕਨੀਕੀ ਢੰਗ ਨਾਲ ਅਤੇ ਸ਼ਹਿਰ ਅੰਦਰੋਂ ਵੱਖ-ਵੱਖ ਸੀਸੀਟੀਵੀ ਕੈਮਰਿਆਂ ਦੇ ਸਹਿਯੋਗ ਨਾਲ ਚੋਰਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ 2400 ਰੁਪਏ ਨਕਦੀ ਅਤੇ ਇੱਕ ਪਲੈਟੀਨਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਅਤੇ ਉਪਰੋਕਤ ਚੋਰਾਂ ਵੱਲੋਂ ਧਰਮਪੁਰਾ ਮੁਹੱਲਾ ਦੇ ਦੋ ਗੁਰੂ ਘਰਾਂ ਦੀ ਗੋਲਕ ਅਤੇ ਇੱਕ ਪੀਰਖਾਨਾ ਅਤੇ ਦੋ ਵਿਅਕਤੀਆਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਚੁੱਕਾ ਹੈ। ਕਾਬੂ ਕੀਤੇ ਵਿਅਕਤੀਆਂ ਦੀ ਪਹਿਚਾਣ ਸਾਗਰ ਸਿੰਘ, ਨਾਜਰ ਸਿੰਘ ਅਤੇ ਗਗਨੀ ਨਾਮਕ ਵਿਅਕਤੀ ਵਜੋਂ ਹੋਈ ਹੈ। ਇਸ ਸੰਬੰਧੀ ਡੀਐਸਪੀ ਰਮਨਦੀਪ ਸਿੰਘ ਗਿੱਲ ਨੇ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ।
ਕੰਬਲੀ ਚੋਰ ਦੇ ਨਾਂ ਤੋਂ ਪਿੱਛੇ ਜਿਹੇ ਸ਼ਹਿਰ ਦੇ ਵਿੱਚ, ਬੁਢਲਾਡਾ ਸ਼ਹਿਰ ਦੇ ਵਿੱਚ ਕਿਸੇ ਵਿਅਕਤੀ ਨੇ ਦਹਿਸ਼ਤ ਫੈਲਾ ਰੱਖੀ ਸੀ। ਉਹ ਲਗਾਤਾਰ ਇੱਕੋ ਪੈਟਰਨ ਦੇ ਤਹਿਤ ਆਉਂਦਾ ਸੀ, ਕੋਈ ਕੰਬਲੀ ਪਾ ਕੇ ਆਉਂਦਾ ਸੀ, ਜਿਹਦੇ ਘਰੇ ਚੋਰੀ ਕਰ ਰਿਹਾ ਤੇ ਉਹਦੀ ਚਾਦਰ ਜਾਂ ਕੰਬਲੀ ਲੈ ਕੇ ਜਾਂਦਾ ਸੀ। ਸੋ ਲੋਕਾਂ ਨੇ ਉਹਦਾ ਪੱਕਾ ਨਾਂ ਰੱਖਤਾ ਕੰਬਲੀ ਚੋਰ। ਸੋ ਇਹਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਸਪੀ ਮਾਨਯੋਗ ਭਾਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਨਸਾ ਪੁਲਿਸ ਲਗਾਤਾਰ ਇਹਦੇ ਹੇਠ ਕੰਮ ਕਰ ਰਹੀ ਸੀ। ਉਸੇ ਲੜੀ ਤਹਿਤ ਸਿਟੀ ਬੁਢਲਾਡਾ ਦੇ ਐਸਐਚਓ ਭਗਵੰਤ ਸਿੰਘ, ਇਹਨਾਂ ਦੀ ਟੀਮ ਨੇ ਰੈਗੂਲਰਲੀ ਇਸ ਤੇ ਵਾਚ ਰੱਖੀ ਹੋਈ ਸੀ, ਖੁਫੀਆ ਸੋਰਸਿਸ ਲਾਏ ਹੋਏ ਸੀ ਤੇ ਉਹਦੇ ਤਹਿਤ ਸਾਨੂੰ ਇਹਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ ਕੱਲ੍ਹ ਕਿ ਇਹ ਜਿਹੜਾ ਕੰਬਲੀ ਚੋਰ ਦਾ ਗਰੁੱਪ ਸੀ, ਉਹ ਅਸੀਂ ਕੱਲ੍ਹ ਰਾਤ ਨੈਬ ਕਰ ਲਿਆ। ਸੋ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਿਛਲੇ 15 ਅਗਸਤ ਤੋਂ ਲੈ ਕੇ ਹੁਣ ਤੱਕ ਤਕਰੀਬਨ 5 ਦੇ ਨੇੜੇ ਚੋਰੀਆਂ ਕੀਤੀਆਂ। ਸੋ ਇਹਨਾਂ ਵਿਅਕਤੀਆਂ ਦੇ ਨਾਮ ਹੈਗੇ ਜੀ ਸਾਗਰ ਸਿੰਘ, ਨਾਜਰ ਸਿੰਘ ਤੇ ਗਗਨਦੀਪ ਸਿੰਘ। ਸੋ ਜੋ ਇਹਨਾਂ ਦੇ ਕੋਲੋਂ ਰਿਕਵਰੀ ਹੋਈ ਹੈ, ਉਹ 2400 ਰੁਪਇਆ ਕੈਸ਼ ਤੇ ਇੱਕ ਕਾਲੇ ਰੰਗ ਦਾ ਪਲੈਟੀਨਾ ਮੋਟਰਸਾਈਕਲ। ਇਹ ਮੈਂ ਤੁਹਾਨੂੰ ਵਾਰਦਾਤ ਦੱਸ ਦਿੰਦਾ ਕਿ ਸਾਨੂੰ ਕੱਲ੍ਹ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਸੀ ਖੁਫੀਆ ਸੋਰਸਿਸ ਤੋਂ ਕਿ ਇਹ ਜਿਹੜੇ ਵਿਅਕਤੀ ਹੈਗੇ ਆ, ਉਹ ਸਾਨੂੰ ਆਈਟੀਆਈ ਚੌਂਕ ਕੋਲੇ ਮਿਲ ਸਕਦੇ ਆ। ਸੋ ਉਸੇ ਤਹਿਤ ਹੀ ਇਮੀਡੀਏਟ ਕਾਰਵਾਈ ਕਰਦੇ ਹੋਏ ਐਸਐਚਓ ਸਿਟੀ ਬੁਢਲਾਡਾ ਨੇ ਆਪਣੀ ਟੀਮ ਉੱਥੇ ਭੇਜੀ, ਉੱਥੇ ਨਾਕਾ ਲਗਾਇਆ ਤੇ ਇਹਨਾਂ ਨੂੰ ਮੋਟਰਸਾਈਕਲ ਤੇ ਨੈਬ ਕਰ ਲਿਆ ਜੀ। ਐਸ ਸੀਸੀਟੀਵੀਜ਼ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ, ਸਗੋਂ ਇਹ ਸਾਡੀ ਹੈਲਪ ਲਈ ਹੈ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਮੈਂ ਤਾਂ ਖੈਰ ਕਹੂੰਗਾ, ਇਸ ਲਈ ਧੰਨਵਾਦ ਵੀ ਕਰਦਾ ਕਿ ਸਾਨੂੰ ਉਹ ਫੁਟੇਜਿਸ ਰਾਹੀਂ ਹੀ ਸੁਰਾਗ ਮਿਲਿਆ ਕਿ ਇਹ ਬੰਦਾ ਰੈਗੂਲਰਲੀ ਕੰਬਲੀ ਲੈ ਕੇ ਚੋਰੀਆਂ ਕਰ ਰਿਹਾ। ਤੋ ਉਹ ਸੁਰਾਗ ਦੇ ਤਹਿਤ ਅਸੀਂ ਆਪਦੇ ਸੋਰਸਿਸ ਲਾਏ ਸੀ, ਖੁਫੀਆ ਸੋਰਸਿਸ ਲੱਗੇ ਹੋਏ ਸੀਗੇ ਤੇ ਉਹਨਾਂ ਤੋਂ ਸਾਨੂੰ ਇਨਫੋਰਮੇਸ਼ਨ ਟਰੈਕ ਹੋਈ ਕਿ ਇਹ ਜਿਹੜਾ ਕੰਬਲੀ ਚੋਰ ਹੈ, ਤੁਹਾਨੂੰ ਮਤਲਬ ਇੱਥੇ ਆਈਟੀਆਈ ਚੌਂਕ 'ਚ ਨਾਕਾ ਲਾਉਂਗੇ ਤਾਂ ਉੱਥੇ ਮਿਲ ਸਕਦਾ ਹੈ। ਉਸੇ ਇਨਫੋਰਮੇਸ਼ਨ ਤਹਿਤ ਹੀ ਮਿਲੀ। ਸਾਡੀ ਮੁੱਢਲੀ ਹਜੇ ਤਫਤੀਸ਼ ਮੁਕੰਮਲ ਲਿਆਂਦੀ ਹੈ ਅਸੀਂ ਤੇ ਉਹਦੇ 'ਚ ਇਹ ਪੰਜ ਚੋਰੀਆਂ ਸਾਡੇ ਕੋਲੇ ਪਤਾ ਲੱਗੀਆਂ। ਦੋ ਇਹਨਾਂ ਨੇ ਪੀਰਖਾਨੇ ਦੇ ਏਰੀਏ ਦੇ ਵਿੱਚ ਕੀਤੀਆਂ, ਇੱਕ ਵਾਰਡ ਨੰਬਰ 5 ਦੇ ਵਿੱਚ ਵਿਨੈ ਕੁਮਾਰ ਨੇ ਉਹਨਾਂ ਦੇ ਘਰ ਚੋਰੀ ਕੀਤੀ ਹੈ ਔਰ ਇੱਕ ਵਾਰਡ ਨੰਬਰ 8 ਦੇ ਵਿੱਚ ਗੁਰਦੁਆਰਾ ਸਾਹਿਬ ਨੇ ਦੋ ਉਸ ਜਗ੍ਹਾ ਚੋਰੀ ਕੀਤੀ ਹੈ। ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੁਝ ਨਵੇਂ ਤੱਥ ਸਾਹਮਣੇ ਆਉਂਦੇ ਆ, ਹੋਰ ਕੋਈ ਚੋਰੀਆਂ ਸਾਹਮਣੇ ਆਉਂਦੀਆਂ, ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਡੀਜੀਪੀ ਸਾਹਿਬ ਨੇ ਪਿੱਛੇ ਜੇ ਇੱਕ ਮੁਹਿੰਮ ਚਲਾਈ ਸੀ ਕਿ ਸੀਸੀਟੀਵੀ ਕੈਮਰਾਜ਼ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਵਾਈ ਗਈ ਸੀ। ਸੋ ਸਾਰੇ ਚੈਕਿੰਗ ਕਰਕੇ ਅਸੀਂ ਦੇਖਿਆ ਕਿੰਨੇ ਠੀਕ ਹੈ, ਕਿੰਨੇ ਖਰਾਬ ਹੈ ਜਾਂ ਕਿੱਥੇ ਰਿਕੁਆਇਰਮੈਂਟ ਹੈ। ਜੋ ਨਵੀਂ ਕੈਮਰਿਆਂ ਦੀ ਰਿਕੁਆਇਰਮੈਂਟ ਹੈ, ਉਹ ਵੀ ਅਸੀਂ ਆਲਰੇਡੀ ਟੇਕ ਅਪ ਕਰ ਚੁੱਕੇ ਹਾਂ। So further police department government ਨਾਲ ਟੇਕ ਅਪ ਕਰਕੇ ਤੇ ਇਹਦੇ ਤੇ ਹੋਰ ਮਤਲਬ ਫਰਦਰ ਐਕਸ਼ਨ ਲਿਆ। ਸੋ ਸ਼ਹਿਰ ਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਕਿ ਡਰਨ ਦੀ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਜਿਹੜੀ ਮਾਨਸਾ ਪੁਲਿਸ ਹੈ, ਤੁਹਾਡੀ ਸੁਰੱਖਿਆ ਲਈ ਮੁਸਤੈਦ ਹੈ। ਤੁਸੀਂ ਸਾਡੀ ਹੈਲਪ ਕਰੋ। ਜਿਵੇਂ ਇਹ ਫੁਟੇਜਸ ਦੇ ਵਿੱਚ ਮੈਂ ਸਾਰੇ ਸਿਟੀਜ਼ਨਸ ਦਾ ਧੰਨਵਾਦ ਵੀ ਕਰਦਾ, ਉਹਨਾਂ ਨੇ ਸਾਨੂੰ ਫੁਟੇਜਸ ਦਿੱਤੀਆਂ, ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਨੈਬ ਵੀ ਕਰ ਲਿਆ ਤੇ ਅੱਗੇ ਤੋਂ ਵੀ ਮੈਂ ਕਹੂੰਗਾ ਕਿ ਪੁਲਿਸ ਨਾਲ ਕੋਆਪਰੇਸ਼ਨ ਕਰਨ ਤਾਂ ਕਿ ਆਪਾਂ ਇਹ ਸ਼ਹਿਰ ਨੂੰ ਇੱਕ ਪੀਸਫੁਲ ਸਿਟੀ ਦੇ ਰੂਪ ਦੇ ਵਿੱਚ ਉਭਾਰ ਕੇ ਲਿਆਈਏ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।